ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਜੋ ਵੀਰ ਦੇਖੀਂ ਬੱਸੀਆਂ ਛੱਡ ਦਿੰਦੇ ਨੇ। ਆ ਦੇ, ਆਹ ਕੁੱਤਿਆਂ ਨੇ ਦੇਖੋ ਕਿਵੇਂ ਹਾਲ ਕੀਤਾ ਇਹਦਾ। ਦੇਖੀਂ, ਸਾਰਾ ਢਿੱਡ ਖਾ ਗਏ ਇਹਦਾ। ਲਓ ਬਾਈ ਬਣ ਕੇ ਯਾਰ, ਐਂ ਨਾ ਕਰਿਆ ਕਰੋ। ਤੇ ਗਊਸ਼ਾਲਾ ਵਾਲਿਆਂ ਨੂੰ ਬੇਨਤੀ ਆ, ਜੋ ਗਊਸ਼ਾਲਾ ਗਊਆਂ ਦੇ ਨਾਂ ਤੇ ਹੀ ਬਣੀਆਂ ਹੋਈਆਂ ਨੇ ਨਾ, ਉਹਨਾਂ ਨੂੰ ਮਾੜਾ ਜਿਹਾ ਫੜ ਵੀ ਲਿਆ ਕਰੋ, ਜੇ ਕੋਈ ਛੋਟੀ ਬੱਸੀ ਆ ਜਾਂ ਕੋਈ ਵੀ ਆ। ਲਓ ਜੀ, ਬੇਨਤੀ ਆ। ਆਹ ਬੈਠੇ ਨੇ ਲੈ, ਇੱਕ ਆਹ ਬੈਠਾ, ਇੱਕ ਉਹ ਭੱਜ ਗਿਆ, ਦਿਖਾਉਣਾ ਤੁਹਾਨੂੰ। ਆਹ ਦੇਖੋ ਜੀ, ਆਹ ਦੇਖੋ ਕਿੰਨੇ ਨੇ ਇਹ। ਲੈ ਹੁਣ ਇਹ ਨਾਲ ਤਾਂ ਪਸ਼ੂਆਂ ਨੂੰ ਖਾਂਦੇ ਨੇ, ਨਾਲੇ ਜੇ ਕਿਸੇ ਬੰਦੇ ਨੂੰ ਚਿੰਬੜ ਗਏ ਇਹ ਛੱਡਣਗੇ? ਆਹ ਸਾਰੇ ਲਓ। ਬਾਈ ਬਣ ਕੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਆਹ ਦੇਖੋ, ਆਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਜਿਹਨੇ ਵੀ ਛੱਡੀ ਆ, ਵੀਡੀਓ ਉਹਦੇ ਤੱਕ ਜਾਵੇ। ਫਿਰ ਬਾਈ ਬਣ ਕੇ ਜਦੋਂ ਕੋਈ ਢਿੱਲ ਮੱਠ ਆ ਜਾਂਦੀ ਆ ਜਾਂ ਕੋਈ ਨਫਾ ਨੁਕਸਾਨ, ਫਿਰ ਕਹਿੰਦੇ ਨੇ ਰੱਬ ਨੇ ਐਂ ਕਰਤਾ। ਆਹ ਹੁਣ ਰੱਬ ਕੀ ਕਰੂ ਜਦੋਂ ਆਹ ਜਿਹਨੇ ਛੱਡੀ ਆ ਘਰੋਂ। ਦੇਖੋ, ਲਓ ਜੀ, ਆਹ ਵਿਚਾਰੇ ਨੂੰ ਸਾਰੇ ਖਾ ਗਏ ਇਹਨੂੰ।